ਪੁੱਛ ਲੈ ਵੀਹਦੀ ਐ, ਪੁੱਛ ਲੈ ਵੀਹਦੀ ਐ, ਪੁੱਛ ਲੈ ਵੀਹਦੀ ਐ, ਪੁੱਛ ਲੈ ਵੀਹਦੀ ਐ।
ਐ ਨਹੀਂ, ਐ ਨਹੀਂ ਯਾਰ,
ਇਧਰਲੇ ਪਾਸੇ।
ਐ ਨਹੀਂ ਯਾਰ, ਐ ਨਾ ਕਰੋ, ਇਹ ਤੇ ਕੀ ਤਰੀਕਾ ਬਣਿਆ?
ਕਰੀ ਜਾਣ ਦੇ, ਕਰੀ ਜਾਣ ਦੇ, ਕਰੀ ਜਾਣ ਦੇ, ਕਰੀ ਜਾਣ ਦੇ। ਔਰ ਕੂਲਰ ਆ, ਕੰਬੋ ਪੈਕ ਦੇ ਦੇ ਜੋੜ ਜੋਗਿਆ। ਠਾ, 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 ਠਾ।
ਨਵਜੋਤ ਬੁੱਟਰ ਬਾਈ ਸਾਡਾ, ਜਸਦੇਵ ਸਰਕਾਰੀਆ, ਅਮਨ ਕਰੇ ਵਿਰਕ, ਸਤਪਾਲ ਨੱਡਾ ਜੀ ਸਰਪੰਚ ਸਾਹਿਬ।
ਹਾਏ
ਵੱਡੇ ਮਾਣ, ਵੱਡੇ ਮਾਣ ਆਏ
ਵੱਡੇ ਮਾਣ ਆ, ਵੱਡੇ ਮਾਣ ਆ।
ਆ ਓਵਰ ਦੇ ਵਿੱਚ, ਆ ਓਵਰ ਦੇ ਵਿੱਚ ਬਾਹਰੋਂ ਜਦੋਂ ਮਰਜ਼ੀ ਕੈਚ ਹੋ ਜੇ, ਕੂਲਰ ਹੈਗਾ ਹੀ ਹੈ।
ਪੁੱਛ ਲੈ ਵੀਹਦੀ ਐ, ਪੁੱਛ ਲੈ ਵੀਹਦੀ ਐ, ਪੁੱਛ ਲੈ ਵੀਹਦੀ ਐ, ਪੁੱਛ ਲੈ ਵੀਹਦੀ ਐ।
ਐ ਨਹੀਂ, ਐ ਨਹੀਂ ਯਾਰ,
ਇਧਰਲੇ ਪਾਸੇ।
ਐ ਨਹੀਂ ਯਾਰ, ਐ ਨਾ ਕਰੋ, ਇਹ ਤੇ ਕੀ ਤਰੀਕਾ ਬਣਿਆ?
ਕਰੀ ਜਾਣ ਦੇ, ਕਰੀ ਜਾਣ ਦੇ, ਕਰੀ ਜਾਣ ਦੇ, ਕਰੀ ਜਾਣ ਦੇ, ਜਿਵੇਂ ਕਰਦੇ ਆ ਕਰੀ ਜਾਣ ਦੇ।
ਲਓ
ਜਿਵੇਂ ਕਰਦੇ ਆ ਲਾਉਣਗੇ। ਲਓ ਸਾਹਮਣੇ ਬਾਲ ਫੇਰ। ਓ ਹੋ ਹੋ, ਓ ਵੇਖ, ਓ ਵੇਖ, ਓ ਵੇਖ।
ਓ
ਫੜ, ਆ ਜਾ, ਆ ਜਾ, ਆ ਜਾ, ਆ ਜਾ।
ਮਰ ਗਿਆ।
ਕਿਹੜਾ ਪਿੰਡ ਆ ਬਾਈ?
ਕੌਰਿਆਣਾ ਜੀ।
ਦੁਬਾਰੇ ਬੋਲੀਂ ਬਾਈ।
ਕੌਰਿਆਣਾ, ਕੌਰਿਆਣਾ।
ਕਿਵੇਂ ਲੱਗਿਆ ਟੂਰਨਾਮੈਂਟ?
ਬਹੁਤ ਵਧੀਆ ਬਾਈ, ਬਹੁਤ ਜ਼ਿਆਦਾ ਵਧੀਆ।
ਮੈਚ ਵੇਖਣ ਆਏ ਸੀ ਕਿ ਕੈਚ ਕਰਨ ਆਏ ਸੀ?
ਮੈਚ ਦੇਖਣ ਆਏ ਸੀ ਯਾਰ, ਮਣੀ ਹੋਰਾਂ ਨਾਲ ਵਧੀਆ ਪਿਆਰ ਆਪਣਾ। ਮਣੀ ਨੂੰ ਬੁਲਾਓ ਯਾਰ, ਕਿੱਥੇ ਬਾਈ ਨੂੰ ਫੋਟੋ ਕਰਾਉਣੀ।
ਕਹਿੰਦਾ ਯਾਰ ਮਣੀ ਨੂੰ ਬੁਲਾਓ ਮੈਂ।
ਸੁੱਖਿਆ ਉਹੀ ਆ, ਸੁੱਖਿਆ ਉਹੀ ਆ, ਉਹੀ ਆ, ਉਹੀ ਆ। ਠਾ, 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 ਠਾ ਹੋਈ ਪਈ ਆ।
ਆਓ ਸਾਹਮਣੇ ਕਿਤੇ ਸਿਰਾ ਹੋਇਆ ਪਿਆ।
ਇਹਦੀ ਥਾਪੀ ਤੇ ਲਾ ਕੀ ਲਾਉਣਾ।
ਲਓ ਸਾਹਮਣੇ ਉਧਰਲੇ ਪਾਸੇ।
2100 ਕਰਦੇ। ਪੁੱਛ ਲੈ ਵੱਜਦੀ ਆ ਥਾਪੀ, ਪੁੱਛ ਲੈ ਵੱਜਦੀ ਆ ਥਾਪੀ।
ਠਾ,
ਠਾ, ਠਾ, ਠਾ, ਠਾ, ਠਾ,
ਠਾ। ਬੱਚੇ ਵੇਖ ਸਿੱਧੂਆ।
ਤੇ ਕਹਿੰਦੇ ਮੋਟਰਸਾਈਕਲ। ਉਧਰ ਮੋਟਰਸਾਈਕਲ ਓਏ।
ਭਾਈ, ਇਹ ਗੱਲ ਯਾਦ ਰੱਖਿਓ, ਯਾਦ ਰੱਖਿਓ, ਵਾਰੀ ਵਾਰੀ ਗੱਲ ਧਿਆਨ ਸੁਣੋ ਮੇਰੀ ਇਸ ਤਰ੍ਹਾਂ ਇੱਕ ਮਿੰਟ। ਜਿਹੜਾ ਦਰਸ਼ਕ ਗਰਾਊਂਡ ਦੇ ਵਿੱਚ ਆਇਆ ਚਾਰ ਦੀਵਾਰੀ ਤੋਂ ਅੰਦਰ, ਉਹਦਾ ਕੈਚ ਮੰਨਿਆ ਜਾਣਾ। ਠੀਕ ਹੈ ਰਾਜੇ, ਗਰਾਊਂਡ ਦੇ ਵਿੱਚ ਹੋਣਾ ਚਾਹੀਦਾ, ਕਣਕ 'ਚ ਭਾਵੇਂ 10 ਕਰ।
ਜਿੱਤਿਆ, ਇੱਕ ਅੱਜ ਜਿੱਤ ਗਿਆ, ਇੱਕ ਲੰਬੀ ਚੋਂ ਬੁਲਟ ਜਿੱਤ ਗਿਆ ਉਧਰ।
ਹਾਂ ਪਤੰਦਰ।
Cooler, cooler, cooler.
ਓਏ ਇਹਦੇ ਨਾਂ ਤੇ ਤਾੜੀ ਤੇ ਮਾਰ ਦੇ।
ਵਾਲੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਮਾਣ ਕੀਤਾ ਜਾ ਰਿਹਾ ਹੈ। ਨਾਲ ਕਰੇ ਮੰਗਲ ਲਾਹੌਰੀਆ ਜੀ, ਜਿਨ੍ਹਾਂ ਵੱਲੋਂ ਮੋਟਰਸਾਈਕਲ।
ਕਹੇ ਦੇ ਉੱਪਰ ਕੂਲਰ ਦੇ ਕੇ ਵੱਡੇ ਮਾਣ। ਉਧਰ ਫੇਰ ਕੂਲਰ, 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 cooler.
ਆ ਪਤੰਦਰ ਛੱਕਾ ਨਹੀਂ ਮਾਰਦਾ, ਬਾਲ ਪਾੜਦਾ।
ਲਓ।
ਪਤਾ ਨਹੀਂ ਕਾਹਦਾ ਗੁੱਸਾ, ਛੱਕਾ ਨਹੀਂ ਮਾਰਦਾ, ਬਾਲ ਪਾੜਦਾ।
ਵੱਡੇ ਬਾਈ।
ਹਾਂਜੀ।
ਹੁਣ ਕੈਚ ਕਰੇ ਦੋਵਾਂ ਹੱਥਾਂ ਤੇ।
ਕੈਚ ਕੈਂਸਲ ਹੈ। ਰੁੜਦੀ ਬਾਲ ਜਿਹਦੇ ਕੋਲੇ ਚਲੀ ਗਈ ਤੇ ਉਹਨੂੰ ਕਹਿੰਦੇ ਕੂਲਰ ਦਿੱਤਾ ਜਾਵੇਗਾ। ਪਰ ਇਹ
ਜੇ ਤਾਂ ਖੜਾ ਰਿਹਾ, ਕੈਚ ਹੋਣੀ ਨਹੀਂ ਜੱਕੀ।
ਪਾਲ ਭੁੱਲਰ ਜੀ ਯੂਕੇ ਵਾਲੇ।
ਆ ਮੇਰਿਆ।
ਓਕੇ ਜੀ, ਕਰੋ ਗੱਲ।
ਲਓ ਸਾਹਮਣੇ ਫੈਸਲਾ।
ਓਏ।
ਆ ਬਾਤ ਹੈ ਛੱਕਾ ਮੋਟਰਸਾਈਕਲ ਦਾ।
ਬਾਹਰੋਂ ਕੈਚ ਦੇ
ਕੈਚ ਤੇ ਮੋਟਰਸਾਈਕਲ।
ਮੋਟਰਸਾਈਕਲ ਚਾਹੇ ਇੱਕ ਹੱਥ ਤੇ ਉਹਦੇ ਕੈਚ, ਚਾਹੇ ਦੋ ਹੱਥਾਂ ਤੇ।
ਮੋਟਰਸਾਈਕਲ ਦੋ ਹੱਥਾਂ ਦੇ ਕਰ।
ਮੋਟਰਸਾਈਕਲ।
ਹੱਥਾਂ ਦੇ catch motorcycle.
Pulsar, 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 Pulsar. ਬਾਹਰ ਫਾਉਲ ਹੈ।
ਇੱਥੋਂ ਕੌਣ ਲਿਆਵੇ? ਇੱਥੋਂ ਕੌਣ ਲਿਆਵੇ?
ਲਓ ਸਾਹਮਣੇ।
ਰਿਪੀਟ ਕਰਦੇ।
ਉਧਰਲੇ ਪਾਸੇ।
ਜਦੋਂ ਤੁਹਾਡੇ ਸੀ ਆਇਓ ਬਾਲ ਫੇਰ।
ਹੋ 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 ਹੋ।
ਕਿੰਨੀਆਂ?
ਬੱਲੇ।
ਕਿੰਨੀਆਂ ਰਹਿ ਗਈਆਂ ਪੁੱਛ ਲੈ।
ਕਿੰਨੀਆਂ ਰਹਿ ਗਈਆਂ ਪੱਪੂ? ਦੋ ਰਹਿ ਗਈਆਂ।
ਮੋਟਰਸਾਈਕਲ ਆ ਬਾਲ ਤੇ ਕਰਦੇ।
ਆ ਬਾਲ ਤੇ ਬਾਹਰੋਂ ਕੈਚ ਤੇ ਨੂੰ ਚੱਲ ਰਿਹਾ ਹੈ। ਪਹਿਲੇ ਓਵਰ ਤੋਂ ਕੰਟੀਨਿਊ ਚੱਲ ਰਿਹਾ ਹੈ ਤੇ ਕਿਹਦੇ ਹਾਲੇ ਤੱਕ।
ਜੇ ਇਹਨੇ 12 ਓਵਰ ਖੇਡ ਰਹੇ ਹੋਏ ਤੇ ਗੱਡੀ ਪਰਚੀ ਪਾ ਲਓ ਫਿਰ। ਜੇ ਇੰਨੇ ਖੇਡ ਰਹੇ ਹੋਏ ਫਿਰ ਪਰਚੀ ਪਾ ਲਓ, ਫੈਸਲੇ ਹੁੰਦੇ ਆ।
ਲਓ ਉਧਰਲੇ ਪਾਸੇ 100 ਹੋ ਗਿਆ ਪੂਰਾ।
ਗੱਲ ਸੁਣਿਓ ਧਿਆਨ ਨਾਲ।
ਓਏ ਹੋਏ, ਆ ਕਿੱਧਰੋਂ ਸੱਦ ਲਿਆ?
ਖੜ ਜਾ।
ਕਿੱਧਰੋਂ ਸੱਦ ਲਿਆ?
ਦਰਸ਼ਕ ਵੀਰੋ, ਜੇ ਫੱਕਰ ਝੰਡੇ ਦਾ ਮੇਲਾ ਗੱਗੂ ਲੁੱਟ ਗਿਆ।